ਚੋਣ ਪ੍ਰਚਾਰ ਦੇ ਦੌਰਾਨ BJP ਦੇ ਸੀਨੀਅਰ ਨੇਤਾ ਰਾਣਾ ਗੁਰਮੀਤ ਸਿੰਘ ਸੋਢੀ ਪਿੰਡ ਘਾਂਗਾ ਖੁਰਦ ਵਿਖੇ ਚੈਨਾ ਸੰਧੂ ਤੇ ਸ਼ੰਕਰ ਸੰਧੂ ਦੇ ਗ੍ਰਹਿ ਵਿਖੇ ਪਹੁੰਚੇ। ਪਰਿਵਾਰ ਤੇ ਪਿੰਡ ਵਾਸੀਆਂ ਦੇ ਵੱਲੋਂ ਹਾਰ ਪਾ ਕੇ ਕੀਤਾ ਗਿਆ ਨਿੱਘਾ ਸਵਾਗਤ। ਦੱਸ ਦਈਏ ਕਿ ਪੰਜਾਬ ਅੰਦਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਪੱਬਾਂ ਭਾਰ ਹੋਈਆਂ ਹਨ। ਉੱਥੇ ਹੀ ਜੇਕਰ ਭਾਰਤੀ ਜਨਤਾ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਹਰ ਇੱਕ ਜ਼ੋਨ ਦੇ ਵਿੱਚ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਇਸੇ ਦੇ ਤਹਿਤ ਹੀ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ BJP ਦੇ ਲੀਡਰਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਵਿਧਾਨ ਸਭਾ ਹਲਕਾ ਗੁਰੂ ਹਰਸਹਾਏ ਅਤੇ ਬਲਾਕ ਜਲਾਲਾਬਾਦ ਦੇ ਪਿੰਡ ਘਾਂਗਾ ਖੁਰਦ ਵਿਖੇ ਅੱਜ ਸ਼ੰਕਰ ਸੰਧੂ ਤੇ ਚੈਨਾ ਸੰਧੂ ਦੇ ਗ੍ਰਹਿ ਵਿਖੇ ਚੋਣ ਪ੍ਰਚਾਰ ਦੇ ਦੌਰਾਨ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ BJP ਦੇ ਸੀਨੀਅਰ ਨੇਤਾ ਰਾਣਾ ਗੁਰਮੀਤ ਸਿੰਘ ਸੋਢੀ ਪਹੁੰਚੇ। ਇਸ ਮੌਕੇ ਵੱਡਾ ਇਕੱਠ ਕਰਕੇ ਰਾਣਾ ਸੋਢੀ ਦਾ ਪਿੰਡ ਘਾਂਗਾ ਖੁਰਦ ਵਿਖੇ ਪਹੁੰਚਣ ਤੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਰਾਣਾ ਸੋਢੀ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜੇਕਰ ਪੰਜਾਬ ਨੂੰ ਤਰੱਕੀ ਦੀ ਸਹੀ ਦਿਸ਼ਾ ਵਾਲੇ ਪਾਸੇ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਪੰਜਾਬ ਦੇ ਅੰਦਰ BJP ਦੀ ਸਰਕਾਰ ਨੂੰ ਮੌਕਾ ਦਿਓ। ਇਸ ਮੌਕੇ ਚੈਨਾ ਸੰਧੂ ਘਾਂਗਾ ਵੱਲੋਂ ਰਾਣਾ ਸੋਢੀ ਦਾ ਖਾਸ ਤੌਰ ਤੇ ਉਹਨਾਂ ਦੇ ਗ੍ਰਹਿ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਅਤੇ ਧੰਨਵਾਦ ਕੀਤਾ ਗਿਆ। ਇਸ ਮੌਕੇ ਰਾਣਾ ਗੁਰਮੀਤ ਸਿੰਘ ਸੋਢੀ ਨੇ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਅੱਜ ਅਸੀਂ ਵੋਟਾਂ ਆਪਦੇ ਹੱਕ ਨਾਲ ਮੰਗਦੇ ਹਾਂ। ਆਪਣੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਹੋਏ ਨੇ ਇਸ ਤੋਂ ਪਹਿਲਾਂ, ਉਹ ਰਾਣਾ ਸੋਢੀ ਜੀ ਨੇ ਕੀਤੇ ਸੀ। ਤੇ ਸਾਰੇ ਵੀਰ ਭਰਾ ਵੱਧ ਚੜ੍ਹ ਕੇ ਸਾਥ ਦੇਈਏ ਤੇ ਵੱਧ ਤੋਂ ਵੱਧ ਮਤਦਾਨ ਨਾਲ ਆਪਾਂ ਜਿਤਾਈਏ। ਹੁਣ ਮੈਂ ਅੰਕਲ ਜੀ ਨੂੰ ਕਹਾਂਗਾ ਕਿ ਆਪਣੇ ਸ਼ਬਦ ਰੱਖਣ।
ਗਲਤ ਰਾਹ ਪਾਵੇ ਤੇ ਆਪਣਾ ਵੋਟ ਤੁਸੀਂ ਜਿਹੜਾ 14 ਤਰੀਕ ਨੂੰ ਕਮਲ ਦੇ ਫੁੱਲ ਤੇ ਬਿਨਾਂ ਕਿਸੇ ਝਿਜਕ ਦੇ ਤੁਸੀਂ ਵੋਟ ਪਾਓ ਔਰ ਉਹਦਾ ਇਫਜ਼, ਉਹਦਾ ਫਾਇਦਾ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੇ ਲੋਕਾਂ ਨੂੰ ਮਿਲੇਗਾ, ਮੈਨੂੰ ਮਿਲੇਗਾ, ਤੁਹਾਨੂੰ ਮਿਲੇਗਾ। ਬਹੁਤ ਬਹੁਤ ਧੰਨਵਾਦ। ਔਰ ਜੇ ਤੁਸੀਂ ਸਹਿਮਤ ਹੋ ਮੇਰੀਆਂ ਗੱਲਾਂ ਦੇ ਨਾਲ ਵੀ ਰਾਣਾ ਸੋਢੀ ਨੇ ਸਹੀ ਗੱਲਾਂ ਕੀਤੀਆਂ ਨੇ, ਤਾਂ ਫਿਰ ਦੋਨੋਂ ਹੱਥ ਖੜੇ ਕਰਕੇ ਤਸੱਲੀ ਕਰਾ ਦਿਓ ਕਿ ਵੋਟਾਂ ਜਿਹੜੀਆਂ ਨੇ ਐਤਕੀ ਭਾਰਤੀ ਜਨਤਾ ਪਾਰਟੀ ਨੂੰ ਪਾਉਣੀਆਂ।
ਜੋ ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਰਿਣੀ ਹਾਂ।
ਸੋਢੀ ਸਾਹਿਬ, ਅੱਜ ਘਾਂਗਾ ਪਿੰਡ ਪਹੁੰਚੇ ਹੋ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਪਿੰਡਾਂ 'ਚੋਂ?
ਰਿਸਪੌਂਸ ਤਾਂ ਤੁਹਾਡਾ ਕੈਮਰਾ ਦੱਸੇਗਾ ਜੀ ਕਿ ਐਡਾ ਵੱਡਾ ਰਿਸਪੌਂਸ, ਐਡਾ ਵੱਡਾ ਇਕੱਠ ਹੈ, ਭੈਣ ਭਰਾ ਬੀਬੀਆਂ ਸਾਰੇ ਨਾਲ ਨੇ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਲੋਕ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੀਆਂ ਪਾਲਿਸੀਜ਼ ਔਰ ਸਾਡੀ ਗੱਲ ਦੇ ਨਾਲ ਹੁਣ ਵੀ ਸਾਨੂੰ ਇਲੈਕਸ਼ਨ ਜਿਤਾਉਣਗੇ ਤੇ ਅਗਲੀ ਵਾਰੀ ਅਸੀਂ 2027 ਚ 101% ਸਰਕਾਰ ਵੀ ਬਣਾਵਾਂਗੇ।
ਸੋਢੀ ਸਾਹਿਬ, ਤੁਸੀਂ ਵੀ ਜਿੱਤ ਦਾ ਦਾਅਵਾ ਕਰਦੇ ਹੋ, ਸ਼੍ਰੋਮਣੀ ਅਕਾਲੀ ਦਲ ਵੀ ਜਿੱਤ ਦਾ ਦਾਅਵਾ ਕਰਦੀ, ਉਹ ਵੀ ਕਹਿੰਦੇ ਨੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਇਆ ਜਾਏਗਾ।
ਚਲੋ ਜੀ, ਮੇਰੀ ਗੱਲ ਨਹੀਂ ਸਮਝਦੇ। ਦੇਖੋ, ਦਾਅਵਾ ਤਾਂ ਉਹ ਕਰ ਰਹੇ ਨੇ ਤੇ ਉਹਨਾਂ ਨੂੰ ਪਤਾ ਲੱਗ ਜਾਏਗਾ 17 ਤਰੀਕ ਨੂੰ ਰਿਜ਼ਲਟ ਕੀ ਆਉਂਦਾ ਵੀ ਸ਼੍ਰੋਮਣੀ ਅਕਾਲੀ ਦਲ ਕਿੱਥੇ ਖੜਾ ਹੈ।
ਜੀ।
ਉਹਨਾਂ ਨੂੰ ਉਦੋਂ ਨਹੀਂ ਸੀ ਪਤਾ ਲੱਗਿਆ ਸ਼੍ਰੋਮਣੀ ਅਕਾਲੀ ਦਲ ਨੂੰ, ਜਦੋਂ ਪਾਰਲੀਮੈਂਟ ਇਲੈਕਸ਼ਨ ਲੜੇ, ਵੀ ਕਿੱਥੇ ਸੀਗੇ, ਵੀ ਭਾਰਤੀ ਜਨਤਾ ਪਾਰਟੀ ਅੱਗੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਅੱਗੇ ਸੀ।
ਹੋ ਸਕਦਾ ਗੱਠਜੋੜ ਅਕਾਲੀ ਦਲ ਨਾਲ ਆਉਣ ਵਾਲੇ ਸਮੇਂ 'ਚ।
ਉਹ ਗੱਲਾਂ ਗੱਠਜੋੜ ਵਾਲੀਆਂ ਬਾਅਦ ਚ ਹੋਣਗੀਆਂ, ਹਾਲੇ ਕੋਈ ਗੱਠਜੋੜ ਦਾ ਕੋਈ ਸਿਲਸਿਲਾ ਨਹੀਂ ਹੈ।
ਜੀ, ਜਿਵੇਂ ਤੁਹਾਡੇ ਐਮਪੀ ਚੋਣਾਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਸੀ BJP ਦਾ, ਇਸ ਵਾਰ ਤਾਂ ਨਹੀਂ ਕੀਤਾ ਜਾ ਰਿਹਾ?
ਕੋਈ ਮੇਰਾ ਤਾਂ ਉਦੋਂ ਵੀ ਕਿਸੇ ਨੇ ਕੀਤਾ।
ਜੀ।
ਕਿਸੇ ਮੇਰੇ 1902 ਬੂਥ ਸੀ, ਮੈਂ ਦੱਸਣਾ ਚਾਹਣਾ।
ਜੀ।
1902 ਬੂਥ ਚ ਕਿਸੇ ਵੀ ਬੂਥ ਤੇ ਮੇਰਾ ਕੋਈ ਵਿਰੋਧ ਨਹੀਂ ਹੋਇਆ।
ਸੋਢੀ ਸਾਹਿਬ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਦਾ ਕਿ ਅਸਲੀਅਤ ਦੇਖਣ, ਪੰਜਾਬ ਦੀ ਹਾਲਤ ਬੜੀ ਮਾੜੀ ਹੈ, ਨਾਜ਼ੁਕ ਹੈ, ਬਾਰਡਰ ਸਟੇਟ ਹੈ ਔਰ ਉੱਥੇ ਉਹਨਾਂ ਨੂੰ ਸੋਚ ਸਮਝ ਕੇ ਜਿਹੜਾ ਵੋਟ ਹੈ ਉਹ ਭਾਰਤੀ ਜਨਤਾ ਪਾਰਟੀ ਨੂੰ ਪਾਉਣ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਕਿ ਜਿਹੜੇ ਪੰਜਾਬ ਦੀ ਸੁਰੱਖਿਆ ਵਾਸਤੇ, ਪੰਜਾਬ ਦੀ ਮਾਲੀ ਹਾਲਤ ਵਾਸਤੇ, ਪੰਜਾਬ ਦੇ ਆਪਸ ਭਾਈਚਾਰੇ ਵਿੱਚ ਵੱਧ ਤੋਂ ਵੱਧ ਉਹਨਾਂ ਦੀ ਕੋਸ਼ਿਸ਼ ਔਰ ਹਿੱਸਾ ਪਾ ਸਕਦੇ, ਹੋਰ ਕੋਈ ਪਾਰਟੀ ਨਹੀਂ ਪਾ ਸਕਦੀ।
ਜੀ ਸੰਧੂ ਸਾਹਿਬ, ਅੱਜ ਸੋਢੀ ਸਾਹਿਬ ਇੱਥੇ ਪਹੁੰਚੇ ਨੇ ਤੁਹਾਡੇ ਗ੍ਰਹਿ ਵਿਖੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪਣੇ ਗ੍ਰਹਿ ਵਿਖੇ ਸਰਦਾਰ ਰਾਣਾ ਗੁਰਮੀਤ ਸਿੰਘ ਸੋਢੀ ਜੀ ਆਏ ਸੀ, ਆਪਣੇ ਜ਼ੋਨ ਸੈਦੋਕੇ ਤੋਂ ਕਮਲਜੀਤ ਕੌਰ ਤੇ ਧਰਮ ਪਤਨੀ ਸ਼ੇਰ ਸਿੰਘ ਦੇ ਹੱਕ ਦੇ ਵਿੱਚ ਵੋਟਾਂ ਮੰਗਣ।
ਜੀ।
ਤੇ ਸਾਰੇ ਨਗਰ ਨੇ, ਸਾਰੇ ਵੀਰਾਂ ਭਰਾਵਾਂ ਨੇ ਬੜਾ ਵੱਧ ਚੜ੍ਹ ਕੇ ਤੇ ਮਾਣ ਬਖਸ਼ਿਆ ਹੈ।
ਜੀ।
ਸਾਰੇ ਵੀਰ ਇਕੱਠੇ ਹੋ ਕੇ ਅਸੀਂ ਸੋਢੀ ਸਾਹਿਬ ਨੂੰ ਭਰੋਸਾ ਦਵਾਇਆ ਹੈ ਕਿ ਜਿਵੇਂ ਪਹਿਲਾਂ 20 ਸਾਲਾਂ ਤੋਂ ਉਹਨਾਂ ਨੂੰ ਵੱਧ ਤੋਂ ਵੱਧ ਮਤ ਦੇ ਕੇ ਭੇਜਦੇ ਰਹੇ ਹਾਂ, ਇਸ ਵਾਰੀ ਵੀ ਅਸੀਂ ਆਪਦੇ ਪਿੰਡ ਦੇ ਵਿੱਚੋਂ, ਆਪਦੇ ਜ਼ੋਨ ਦੇ ਵਿੱਚੋਂ ਉਹਨਾਂ ਨੂੰ ਵੱਧ ਤੋਂ ਵੱਧ ਲੀਡ ਦੇ ਕੇ ਤੇ ਜਿਤਾਵਾਂਗੇ।
ਜੀ।
ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ, ਮੇਰੇ ਵੱਲੋਂ ਵੀ ਅਪੀਲ ਹੈ ਤੇ ਸਾਡੇ ਰਾਣਾ ਸੋਢੀ ਜੀ ਵੱਲੋਂ ਕਿ ਵੱਧ ਤੋਂ ਵੱਧ ਆਪਾਂ ਸਪੋਰਟ ਕਰੀਏ।
ਜੀ।
ਤੇ ਮੈਂ ਆਪਦੇ ਵੀਰ ਬੋਪਾ ਰਾਏ ਜੀ ਦਾ, ਐਜ਼ ਟੀਮ ਦਾ ਵੀ ਨਿੱਘਾ ਸਵਾਗਤ ਕਰਨਾ, ਜਿਨ੍ਹਾਂ ਨੇ ਸਾਡੇ ਘਰੇ ਘਰ ਆ ਕੇ ਤੇ ਵਧੀਆ ਸਾਨੂੰ ਮਾਣ ਬਖਸ਼ਿਆ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।